ਪੰਜ ਸਾਲ ਲਈ ਸਰੀਰ ਰੋਡ ਵਾਲਾ ਖੇਲੂਗਾ, ਟੀਕਿਆਂ ਵਾਲਾ ਪੰਜ ਸਾਲ ਖੇਲੂਗਾ। ਉਦੋਂ ਬਾਅਦ ਬਿਸਤਰੇ ਤੇ ਟੱਟੀ ਨਿਕਲ ਜਾਂਦੀ ਆ, ਬਿਸਤਰੇ ਨਿਕਲਦਾ ਮੂਤ, ਸਮਝ ਗਿਆ? ਉਦੋਂ ਬਾਅਦ ਸੱਸ
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਬਾਈ ਪਲੇਅਰਾਂ ਨੂੰ ਇਹੀ ਬੇਨਤੀ ਆ, ਦੇਖੋ ਵੱਡੇ ਬੰਦੇ ਜਿਹੜੇ ਵੱਡੇ ਪਲੇਅਰਾਂ ਨੂੰ ਦੇਖ ਕੇ ਛੋਟੇ ਪਲੇਅਰ ਉਹੀ ਕਾਰਜ ਕਰਦੇ ਆ ਜਿਹੜੇ ਵੱਡੇ ਕਰਦੇ ਆ। ਵੱਡੇ ਕਹਿੰਦੇ ਆ ਤੁਸੀਂ ਟੀਕੇ ਲਾ ਲਓ, ਤੁਸੀਂ ਸਮਾਨ ਕਰ ਲਓ, ਤੁਸੀਂ ਕੌਡੀ ਖੇਡ ਲਓ। ਇਹ ਬਾਈ ਬਿਲਕੁਲ ਗਲਤ ਆ। ਤੁਸੀਂ ਵੀਡੀਓ ਦੇਖਦੇ ਹੋ YouTube ਤੇ, ਇੱਕ ਬੈੱਡ ਤੇ ਪਿਆ ਹੋਇਆ ਉਹ ਦੱਸਦਾ ਮੈਂ ਮੈਂ ਕੀ ਕੀਤਾ, ਮੈਂ ਕੀ ਕਰਤੂਤ ਕੀਤੀ ਆ। ਠੀਕ ਆ, ਤੁਸੀਂ ਪੁੱਤ ਬਣ ਕੇ ਨਾ ਕਾਰਜ ਕਰੋ, ਤੁਸੀਂ ਤੁਹਾਨੂੰ ਸਾਲ ਵੱਧ ਲੱਗ ਜੂ ਇੱਕ ਸਾਲ। ਠੀਕ ਆ, ਇਹ ਬਾਡੀ ਆ ਤੁਹਾਡੀ, ਇਹ ਜਿਹੜਾ ਬੀਜੋਗੇ, ਚੌਲ ਬੀਜਿਆ ਚੌਲ ਹੀ ਉਗਦੇ ਆ, ਕਣਕ ਬੀਜੀ ਆ ਕਣਕ ਹੀ ਉਗਦੀ ਆ, ਮੱਕੀ ਬੀਜਦੀ ਆ ਮੱਕੀ ਉਗਦੀ ਆ। ਜਿਹੜਾ ਬੀਜ ਬੀਜਿਆ ਉਹ ਉੱਗੂਗਾ। ਤੁਸੀਂ ਕੌਡੀ ਬੀਜੀ ਆ, ਤੁਸੀਂ ਤੁਸੀਂ ਮਿਹਨਤ ਕੀਤੀ ਆ, ਤੁਹਾਨੂੰ ਮਿਹਨਤ ਦਾ ਫਲ ਮਿਲੂਗਾ। ਠੀਕ ਆ, ਪੁੱਤ ਬਣ ਕੇ ਆਪਾਂ ਇਹ ਕੋਹੜ ਵੱਢਣਾ, ਜਿਹੜਾ ਕੋਹੜ ਲੱਗੇ ਨਾ ਕੌਡੀ ਨੂੰ ਕੋਹੜ, ਸੀਨੀਅਰ ਕੀ ਕਹਿੰਦੇ ਆ, ਸਮਾਨ ਕਰ ਲਓ, ਕੌਡੀ ਖੇਲੋ। ਜੇ ਘੋੜਾ ਬਾਈ, ਘੋੜਾ ਤਾਂ ਘੋੜਾ, ਜੇ ਮੱਝ ਦੇ ਟੀਕੇ ਲਾ ਕੇ ਕਹਿੰਦੇ ਘੋੜਾ ਬਣ, ਘੋੜਾ ਬਣ ਜੂ ਮੱਝ? ਜੇ ਤਾਂ ਮੱਝ ਘੋੜਾ ਬਣ ਜੂ ਫਿਰ ਤਾਂ ਦੱਸ ਦਿਓ। ਪੁੱਤ ਬਣ ਕੇ ਮਿਹਨਤ ਕਰੋ, ਘਿਓ ਖਾਓ, ਦੇਸੀ ਡਾਈਟ, ਬਦਾਮ, ਘਿਓ, ਜੂਸ, ਦੁੱਧ, ਦਹੀਂ, ਨੈਚੁਰਲ ਡਾਈਟ ਖਾਓ, ਤਪੱਸਿਆ ਕਰੋ, ਅਸਲੀ ਹਾਰਡ ਵਰਕ ਕਰੋ। ਠੀਕ ਆ, ਹਾਰਡ ਵਰਕ ਕਰੋ ਪੁੱਤ ਬਣ ਕੇ। ਆਪਾਂ ਟੀਕੇ ਟੂਕੇ ਨਹੀਂ ਲਾਉਣੇ ਆਪਾਂ ਪੁੱਤ ਬਣ ਕੇ। ਬਾਹਲਾ ਆਪਣੇ ਕੌਡੀ ਨੂੰ ਘੁਣ ਵਾਂਗੂ ਖਾ ਗਿਆ ਇਹ। ਠੀਕ ਆ, ਤਿੰਨ ਚਾਰ ਸਾਲ ਲਈ ਹੁੰਦੀ ਆ, ਪੰਜ ਸਾਲ ਲਈ ਹੱਦ ਕੌਡੀ। ਪੰਜ ਸਾਲ ਲਈ ਸਰੀਰ ਰੋਡ ਵਾਲਾ ਖੇਲੂਗਾ, ਟੀਕਿਆਂ ਵਾਲਾ ਪੰਜ ਸਾਲ ਖੇਲੂਗਾ। ਉਦੋਂ ਬਾਅਦ ਬਿਸਤਰੇ ਤੇ ਟੱਟੀ ਨਿਕਲ ਜਾਂਦੀ ਆ, ਬਿਸਤਰੇ ਨਿਕਲਦਾ ਮੂਤ, ਸਮਝ ਗਿਆ? ਉਦੋਂ ਬਾਅਦ ਸਤਿ ਸ੍ਰੀ ਅਕਾਲ ਨਾ ਕਿਡਨੀਆਂ ਨਾਲੇ ਹੋਰ ਕੁਛ। ਪੁੱਤ ਬਣ ਕੇ ਆਪਾਂ ਜਮਾਂ ਹੀ ਨਹੀਂ ਇਹ ਇਹਦੇ ਪਿੱਛੇ ਜਾਣਾ। ਜੋ ਵੀ ਪਲੇਅਰ ਮੇਰੇ ਕੋਲ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਤੁਸੀਂ ਆਉਣਾ ਚਾਹੁੰਦੇ ਹੋ, ਤੁਸੀਂ ਨਹੀਂ ਡਿਜ਼ਰਵ ਕਰਦੇ, ਤੁਹਾਨੂੰ ਡਾਈਟ, ਤੁਹਾਨੂੰ ਫੀਸ ਮਾਫ ਮਾਫ, ਤੁਸੀਂ ਮੇਰੇ ਕੋਲ ਆਓ, ਕੋਈ ਗੱਲ ਨਹੀਂ ਪੁੱਤ, ਮੈਂ ਜਿਵੇਂ ਵੀ ਆਊਂ, ਅਸੇਰੇ ਵਰਗੇ ਭਰਾ ਦੀ ਬਾਂਹ ਮਰੋੜ ਲੂੰ, ਮੈਂ ਕਿਸੇ ਦੀ ਮਰਜ਼ੀ ਮਰੋੜ ਲੂੰ, ਮੈਂ ਤੁਹਾਨੂੰ ਡਾਈਟ ਵੀ ਦਊਂਗਾ, ਜੋ ਵੀ ਜਿੰਨਾ ਵੀ ਹੋਇਆ ਮੈਂ ਕਰੂੰਗਾ। ਭਰਾ ਬਣ ਕੇ ਆਪਾਂ ਗਲਤ ਰਾਹ ਨਹੀਂ ਪਾਉਣਾ, ਆਪਾਂ ਕੌਡੀ ਨੂੰ ਸਹੀ ਰਾਹ ਲੈ ਕੇ ਜਾਣਾ। ਤੁਸੀਂ ਨੈਚੁਰਲ ਹੋ ਪੁੱਤ, ਧੰਨਵਾਦ ਤੁਹਾਡਾ ਬਹੁਤ ਬਹੁਤ। ਬਸ ਕੌਡੀ ਆਪਾਂ ਟੀਕੇ ਨਹੀਂ ਲਾਉਣੇ ਪੁੱਤ ਬਣ ਕੇ। ਜੇ ਕੋਈ ਗੱਲ ਵੀ ਕਰਦਾ ਨਾ, ਉਹਦੇ ਮੂੰਹ ਤੇ ਥੱਪੜ ਮਾਰੋ ਜਦੀ, ਉਹ ਤੁਹਾਡਾ ਦੁਸ਼ਮਣ ਆ। ਜੇ ਤੁਹਾਨੂੰ ਕਹਿੰਦਾ ਨਾ ਟੀਕੇ ਲਾ ਕੇ ਕੌਡੀ ਖੇਡ ਲਓ ਵੀ ਤੁਹਾਡਾ ਤੁਹਾਡਾ ਸਰੀਰ ਐਂ ਹੋ ਜੂ, ਐਂ ਹੋ ਜੂ, ਐਂ ਹੋ ਜੂ, ਉਹ ਤੁਹਾਡਾ ਦੁਸ਼ਮਣ ਆ।
ਉਹਨੂੰ ਬੁਲਾਉਣਾ ਬੰਦ ਕਰ ਦਿਓ, ਆਪਦੇ ਘਰੇ ਬੈਠੋ, ਦੁੱਧ ਖਾਓ, ਦੁੱਧ ਪੀਓ, ਘਿਓ ਖਾਓ ਦੇਸੀ, ਬਦਾਮ ਖਾਓ, ਛੋਲੇ ਖਾਓ, ਸੋਇਆਬੀਨ ਖਾਓ, ਬਹੁਤ ਵਧੀਆ ਡਾਈਟ ਆ। ਖਾ ਕੇ ਹੱਗਣ ਨਾਲ ਤਕੜਾ ਨਹੀਂ ਹੋਇਆ ਕੋਈ। ਬਾਹਲੇ ਵੱਡੇ ਬੰਦੇ ਬੈਠੇ ਆ, ਅੰਬਾਨੀ ਅਡਾਨੀ, ਨਹੀਂ ਇਹ ਸੋਨਾ ਭਸਮਾ ਖਾ ਕੇ ਤਕੜੇ ਹੋ ਜਾਣ। ਜੇ ਇਹ ਚੀਜ਼ ਹੋਵੇ, ਸਮਝ ਗਏ, ਇਹ ਜਿਹੜਾ ਮਰੂਗਾ, ਜਿਹੜਾ ਤਪੱਸਿਆ ਕਰੂਗਾ, ਉਹੀ ਤਕੜਾ ਹੋਊਗਾ। ਠੀਕ ਆ ਪੁੱਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਅਗਲੇ ਸਾਲ ਵਾਹਿਗੁਰੂ ਨੇ ਮਿਹਰ ਕਰੀ, ਗੱਡੀ ਦਿੱਤੀ ਜਾਊ, ਪਰ ਦਿੱਤੀ ਜਾਊ ਬਜਰੀ ਕੌਡੀ ਨੂੰ, ਪਤਾ ਨਹੀਂ ਕਿੱਡੀ ਗੱਡੀ ਦਿੱਤੀ ਜਾਵੇ। ਤਾੜੀ ਮਾਰੋ ਮੇਰੇ ਵੀਰੋ, ਇਹ ਪਿਆਰ ਹੁੰਦਾ ਹੈ। ਹੁਣ ਮੋਟਰਸਾਈਕਲ ਵਾਲੇ ਵੀਰ ਗੇੜਾ ਲਾ।
ਹਾਂਜੀ, bazi jand ਦੀਆਂ ਇਹ ਗੱਲਾਂ ਕਿਵੇਂ ਲੱਗੀਆਂ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ Kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।